ਕੀ ਹਾਲ ਨੇ ਵੀ ਸੱਜਣੋ, ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਪ੍ਰੋਡਕਟ ਲੈ ਕੇ ਆਇਆ ਵਾਂ, solar battery. ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਲੋੜ ਪੈਣੀ ਹੈ ਬਹੁਤ ਜ਼ਿਆਦਾ, ਕਿਉਂਕਿ ਇਹਦੇ ਨਾਲ ਤਿੰਨ ਬਲਬ ਅਲੱਗ ਤੋਂ ਹੈਗੇ ਆ, ਤਿੰਨ ਬਲਬ ਲੰਮੀ ਵਾਇਰ ਦੇ ਨਾਲ ਆ। ਖੋਲ ਕੇ ਦਿਖਾਉਣੇ ਆ ਆਪਾਂ, ਬਾਕਸ ਓਪਨ ਕਰਦੇ ਆ। ਤੇ ਇਹ ਲੋੜ ਕਦੋਂ ਪੈਣੀ ਹੈਗਾ ਆਪਾਂ ਨੂੰ? ਝੋਨਿਆਂ ਦੇ ਸੀਜ਼ਨ 'ਚ, ਤੇ ਉਦੋਂ ਖੇਤ ਹੀ ਪਈ ਰਵੇ ਭਲਾਂ ਦੀ, ਖੇਤ ਚਾਰਜ ਲਾ ਦਿਓ, ਖੇਤ ਹੀ ਵਰਤ ਲਓ, ਬਹੁਤ ਚਾਨਣ ਆ। ਤੇ ਇੱਕ ਚੀਜ਼ ਹੋਰ ਦੱਸ ਦਵਾਂ, ਜੇ ਤੁਸੀਂ ਖਰੀਦਣੀ ਆ, ਲਿੰਕ ਚੱਲਦੇ ਆ ਵੀਡੀਓ ਦੇ ਵਿੱਚ, ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਤੁਹਾਨੂੰ ਮੈਂ ਦੱਸਿਆ ਸੀ ਬਲਬ, ਲਓ ਇਹ ਬਲਬ ਤਿੰਨ, ਇਹਨਾਂ ਦੀ ਵਾਇਰ ਜਿਹੜੀ ਬੜੀ ਲੰਮੀ ਆ। ਇੱਕ ਇੱਕ ਚੀਜ਼ ਤੁਹਾਨੂੰ ਮੈਂ ਦਿਖਾਊਂਗਾ। ਜਿਹੜੇ ਲਿੰਕ ਚੱਲਦੇ, ਤੇਰਾਂ ਸੌ ਚੌਦਾਂ ਸੌ ਰੁਪਏ ਇਹਦਾ ਰੇਟ ਹੈਗਾ ਵਾ ਬੈਟਰੀ ਦਾ, ਤੇ ਤੁਸੀਂ ਖਰੀਦ ਸਕਦੇ ਹੋ। ਆਪਾਂ ਇੱਕ ਬਲਬ ਖੋਲਦੇ ਹਾਂ, ਜਿਹਦੀ ਵਾਇਰ ਖੁੱਲ ਗਈ ਇਹਦੀ। ਹਾਂ ਲਓ ਜੀ, ਬਹੁਤ ਲੰਮੀ ਵਾਇਰ ਆ, ਤਿੰਨ ਬਲਬ ਇਹ ਹੈਗੇ ਆ। ਸਾਰੇ ਜਗਾ ਕੇ ਵੀ ਵਿਖਾਊਂਗਾ ਤੁਹਾਨੂੰ ਮੈਂ ਕਿਵੇਂ ਚੱਲਦੇ ਆ, ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਕਰਦੇ ਹਾਂ ਗੱਲਬਾਤ। ਤੇ ਇਹ ਮੰਗਵਾਈ ਸੀ ਮੈਂ ਦਿੱਲੀ ਤੋਂ, ਤੇ ਪੂਰੀ ਲੰਮੀ ਵਾਇਰ, ਤਿੰਨ ਬਲਬ ਆ ਗਏ। ਉਸ ਤੋਂ ਬਾਅਦ ਆ ਗਈ ਬੈਟਰੀ। ਬੈਟਰੀ ਦਾ ਚਾਨਣ ਦੇਖੋ ਸਾਹਮਣੇ, ਸਾਈਡ ਵਾਲੀ ਟਿਊਬ ਦੋ, ਤਿੰਨ ਇਹ ਆ ਗਏ। ਇਹ ਆ ਜਾਂਦੀ ਇਹਦੇ ਨਾਲ solar ਪਲੇਟ, ਨਾਲ ਹੀ solar ਪਲੇਟ ਤੁਹਾਨੂੰ ਮਿਲ ਜਾਣੀ ਆ। ਇਸੇ solar ਪਲੇਟ ਤੇ ਇਹਨੇ ਚਾਰਜ ਹੋਈ ਜਾਣਾ ਵਾ। ਲੰਮੀ ਵਾਇਰ ਇਹਦੀ ਹੈਗੀ ਆ, ਕੋਠੇ ਤੇ ਰੱਖ ਕੇ ਅੰਦਰ ਲਾ ਲਓ ਕੋਠੀ ਦੇ, ਚਾਰਜ ਤਾਂ ਲਾ ਲਓ, ਜੇ ਬਾਹਰ ਹੀ ਰੱਖਣੀ ਬਾਹਰ ਰੱਖ ਲਓ। ਤੇ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਆ ਜਾਂਦੀ ਆ, ਤੁਸੀਂ ਆਪਣਾ ਮੋਬਾਈਲ ਫੋਨ ਵੀ ਚਾਰਜ ਕਰ ਸਕਦੇ ਹੋ। ਤਿੰਨ ਤਰ੍ਹਾਂ ਦੀ ਕੇਬਲ ਆ ਜਾਂਦੀ ਆ, ਕੋਈ ਮੋਬਾਈਲ ਫੋਨ ਚਾਰਜ ਕਰਨਾ, ਕੋਈ ਹੋਰ ਬੈਟਰੀ ਚਾਰਜ ਕਰਨੀ ਹੈ, ਕੁਝ ਵੀ ਚਾਰਜ ਕਰਨਾ ਇਹਦੇ ਨਾਲ ਕਰ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਵਾ ਇਹਦੇ ਜਿਹੜੇ ਬਲਬ ਚੱਲਦੇ ਆ। ਇੱਥੇ ਆਪਾਂ ਲਾ ਦਿੰਦੇ ਆ ਤਿੰਨੇ। ਲਓ ਜੀ, ਤੇ ਆ ਲਓ, ਇਹਦੀ ਸਵਿਚ ਔਨ ਕਰਨ ਵਾਲੀ ਆ। ਤਿੰਨੇ ਬਲਬ ਇਹ ਜਗਦੇ ਆ। ਲਓ, ਤੇ ਜਿਹੜਾ ਮੋਬਾਈਲ ਚਾਰਜ ਲਾਉਣਾ ਵਾ ਉਹ ਵੀ ਤੁਹਾਡਾ ਇੱਥੇ ਲੱਗ ਜਾਣਾ। ਇੱਥੇ ਲਾ ਕੇ ਤੇ ਆਪਾਂ ਮੋਬਾਈਲ ਵੀ ਚਾਰਜ ਕਰਕੇ ਦਿਖਾਉਣੇ ਤੁਹਾਨੂੰ। ਹਾਂ, ਆਹ ਦੇਖਿਓ, ਇਹ ਆ ਲਓ, ਚੈੱਕ your charger connection, ਉਹ ਕਹਿੰਦੇ ਚੈੱਕ ਕਰ ਲਓ, ਪਰ ਆ ਵੀ ਚਾਰਜ ਹੋ ਰਿਹਾ ਵਾ। ਇੱਥੇ ਉਹਨਾਂ ਨੇ ਲਿਖਿਆ ਤੀਹ ਮਿੰਟ ਦੇ ਵਿੱਚ ਫੁੱਲ ਹੋ ਜਾਊਗਾ। ਇਹ ਹੈਗਾ, ਇਹ ਵੀ ਸਵਿਚ ਤੋਂ ਹੋਣਾ ਵਾ। ਇਹ ਸਵਿਚ ਛੱਡਾਂਗੇ ਤਾਂ, ਸਵਿਚ ਬੰਦ ਕਰਤੀ ਤਾਂ ਇਹ ਸਾਰਾ ਇੰਨਾ ਏਰੀਆ ਜਿਹੜਾ ਇਹ ਬੰਦ ਆ, ਆ ਸਾਰਾ ਏਰੀਆ ਚੱਲ ਰਿਹਾ ਵਾ। ਤੇ ਇੱਕ ਚੀਜ਼ ਹੋਰ ਆ, ਇੱਥੇ ਤੁਸੀਂ ਜਿਹੜਾ ਆਪਣਾ ਵੈਸੇ ਚਾਰਜ ਹੁੰਦੇ ਆ, ਘਰ ਵਾਲੇ ਚਾਰਜਰ ਹੁੰਦੇ ਆ, ਬੈਟਰੀ, ਉਹਦੇ ਨਾਲ ਵੀ ਇਹਨੂੰ ਚਾਰਜ ਕਰ ਸਕਦੇ ਆ। ਇਹ ਇਨਪੁਟ ਆ, ਆ ਆਊਟਪੁੱਟ ਆ ਇਹਨਾਂ ਦੀ। ਇਨਪੁਟ ਦਾ ਮਤਲਬ ਆ ਵੀ ਇਹਦੇ ਨਾਲ ਆਪਾਂ ਘਰ ਵਾਲੀ ਕੋਈ ਵੀ ਲੀਡ ਲਾ ਕੇ, ਜਿਹੜੀ ਇਹਦੇ ਨਾਲ ਦੀ ਲੀਡ ਹੋਊਗੀ, ਇਹ ਇਹਦੇ ਨਾਲ ਦੀ, ਚਾਹੇ ਅਡਾਪਟਰ ਤੇ ਲਾ ਕੇ ਜਾਂ ਕਿਵੇਂ ਵੀ, ਉਹ ਚਾਰਜ ਆਪਾਂ ਕਰ ਸਕਦੇ ਹਾਂ। ਲਓ ਜੀ, ਇਹ ਬੈਟਰੀ ਜਿਹੜੀ ਹੈਗੀ ਆ ਮਿਲੂਗੀ ਤੁਹਾਨੂੰ ਤੇਰਾਂ ਸੌ ਚੌਦਾਂ ਸੌ ਰੁਪਏ ਦੇ ਵਿੱਚ ਤੇ ਆਨਲਾਈਨ ਆ ਜਾਣੀ ਆ। ਬਹੁਤ ਵਧੀਆ ਪ੍ਰੋਡਕਟ ਆ। ਬਾਕੀ ਵੀਡੀਓ ਦੱਸਿਓ ਕਿਹੋ ਜਿਹੀ ਲੱਗੀ, ਤੇ ਇਹੋ ਜਿਹੀਆਂ ਵੀਡੀਓ ਆਪਾਂ ਹੋਰ ਵੀ ਲਿਆਉਂਦੇ ਰਵਾਂਗੇ। ਮੈਨੂੰ ਵਧੀਆ ਲੱਗੀ ਚੀਜ਼, ਕਿਉਂਕਿ ਜੇ ਖੇਤ ਦੇ ਵਿੱਚ ਬੈਠੇ ਆ, ਰਾਤ ਨੂੰ ਪਾਣੀ ਲਾਉਣਾ ਤਾਂ ਆਹ ਬਲਬ ਜਗਾ ਲਾਂਗੇ, ਨਾਲ ਆਪਾਂ ਚੱਲੀ ਜਾਊਗੀ, ਨਾਲ ਆਹ ਬੈਟਰੀ ਵੀ ਚੱਲੀ ਜਾਊਗੀ। ਬੈਕਅਪ ਵੀ ਚੰਗਾ ਹੈਗਾ ਵਾ। ਇੱਥੇ ਇਹਨਾਂ ਦਾ ਲਿਖਿਆ ਵੀ ਹੋਊਗਾ ਕੁਛ। ਆਹ ਦੇਖੋ, ਆਹ ਇੰਨਾ ਇੰਨੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਇਹ ਮਿਲ ਜਾਣਗੀਆਂ ਵਾ। ਆਹ ਤਿੰਨ ਲਾਈਟ ਨਾਲ ਇਨਡੋਰ ਯੂਜ਼, ਆਊਟਡੋਰ ਯੂਜ਼। ਆਹ ਦੇਖੋ, ਇੱਥੇ ਇਹਨਾਂ ਦੇ ਅਲੱਗ-ਅਲੱਗ ਜਿਹੜੇ ਬਲਬਾਂ ਦਾ ਅਲੱਗ-ਅਲੱਗ ਟਾਈਮ ਲਿਖਿਆ ਵੀ ਕਿੰਨੇ ਕਿੰਨੇ ਟਾਈਮ ਤੱਕ ਚੱਲ ਸਕਦੇ ਆ ਸਾਰੇ। ਕੋਈ ਪੰਦਰਾਂ ਘੰਟੇ, ਕੋਈ ਦਸ ਘੰਟੇ, ਕੋਈ ਪੰਜ ਘੰਟੇ, ਤਿੰਨ ਤੋਂ ਚਾਰ ਘੰਟੇ ਘੱਟ ਤੋਂ ਘੱਟ। ਯੂ ਐਸ ਬੀ ਆਊਟਪੁੱਟ ਹੈਗਾ ਇਹਦਾ। ਤੇ ਬਾਕੀ ਜਿਹੜੇ ਐਲ ਈ ਡੀ ਬਲਬ ਹੈਗੇ ਉਹ ਪੰਜ ਘੰਟਿਆਂ ਤੋਂ ਲੈ ਕੇ ਪੰਦਰਾਂ ਘੰਟਿਆਂ ਤੱਕ ਚੱਲ ਸਕਦੇ ਆ, ਵੀ ਇੰਨਾ ਪਾਵਰਫੁੱਲ ਇਹਦੀ ਬੈਟਰੀ ਇਹਦੇ ਵਿੱਚ ਹੈਗੀ ਆ। ਤੇ ਦੁਬਾਰਾ ਫੇਰ ਮੈਂ ਦੱਸ ਦਿੰਦਾ, ਜੇ ਕਿਸੇ ਨੇ ਖਰੀਦਣੀ ਆ ਤਾਂ ਲਿੰਕ ਜਿਹੜੇ ਆ ਚੱਲ ਰਹੇ ਆ, ਇਹਨਾਂ ਲਿੰਕਾਂ ਤੇ ਤੁਸੀਂ ਕਲਿੱਕ ਕਰਕੇ ਜਦੋਂ ਮਰਜ਼ੀ ਇਹਨੂੰ ਖਰੀਦ ਸਕਦੇ ਹੋ। ਤੇ ਇਹਦੇ ਲਈ ਫੋਨ ਨਾ ਲਾਇਓ, ਕਿਉਂਕਿ ਕਈ ਵੀਰ ਫੋਨ ਲਾਉਣ ਲੱਗ ਪੈਂਦੇ ਹੁੰਦੇ ਆ ਕਿ ਬਾਈ ਕਿੱਥੋਂ ਮਿਲੂਗੀ। ਇਸੇ ਕਰਕੇ ਆਪਾਂ ਲਿੰਕ ਜਿਹੜਾ YouTube ਤੇ ਤੁਸੀਂ ਦੇਖ ਰਹੇ ਹੋ ਵੀਡੀਓ, ਤਾਂ ਲਿੰਕ ਚੱਲਦੇ ਹੀ ਪਏ ਆ। ਧੰਨਵਾਦ ਜੀ ਵੀਡੀਓ ਦੇਖਣ ਲਈ।